ਅੱਜ ਮੰਡਲ ਪੰਜੇਕੀ ਦੀ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਜੋ ਕਿ ਰਾਣਾ ਸਾਹਿਬ ਦੀ ਰਾਜਗੜ੍ਹ ਕੋਠੀ ਵਿਖੇ ਹੋਈ ਹੈ, ਜਿਸ ਦੇ ਵਿੱਚ ਸਾਡੇ ਇਲਾਕੇ ਤੋਂ ਤਕਰੀਬਨ ਪੰਤਾਲੀ ਬੂਥਾਂ ਦੇ ਜੋ ਸਾਡੇ ਵਰਕਰ ਨੇ, ਉਹ ਇੱਥੇ ਹਾਜ਼ਰ ਹੋਏ ਸੀ ਔਰ ਅਸੀਂ ਸਾਰੇ ਪੰਤਾਲੀ ਬੂਥਾਂ ਤੇ ਜਾ ਕੇ ਵਰਕਰਾਂ ਨੇ ਮਿਹਨਤ ਕੀਤੀ ਹੈ ਤੇ ਸਾਰੀ ਜਨਤਾ ਦੇ ਵਿੱਚ ਮੋਦੀ ਸਰਕਾਰ, ਜੋ ਕਿ ਸੈਂਟਰ ਵਿੱਚ ਤੀਜੀ ਵਾਰ ਰਿਪੀਟ ਹੋ ਰਹੀ ਹੈ ਔਰ ਮੋਦੀ ਸਰਕਾਰ ਚਾਰ ਸੌ ਪਾਰ, ਸਾਰੀ ਜਨਤਾ ਦੇ ਵਿੱਚ ਮੋਦੀ ਵਾਸਤੇ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਗੁਰੂ ਸਾਹਿਬ ਕੇ ਵਿੱਚੋਂ ਭਾਰਤੀ ਜਨਤਾ ਪਾਰਟੀ ਬੜੀ ਲੀਡ ਨਾਲ ਇੱਥੋਂ ਜਿੱਤੇਗੀ ਅਤੇ ਦੁਬਾਰਾ ਸੈਂਟਰ ਦੇ ਵਿੱਚ ਸਰਕਾਰ ਬਣਾਵਾਂਗੇ ਅਤੇ ਰਾਣਾ ਸਾਹਿਬ ਸੈਂਟਰ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੀ ਨੁਮਾਇੰਦਗੀ ਕਰਨਗੇ ਅਤੇ ਸਾਨੂੰ ਉਮੀਦ ਹੈ ਕਿ ਸੈਂਟਰ ਵਿੱਚ ਰਾਣਾ ਸਾਹਿਬ ਮਿਨਿਸਟਰ ਜ਼ਰੂਰ ਬਣਨਗੇ। ਜੈ
ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਰਾਣਾ ਸੋਢੀ ਜਿੰਦਾਬਾਦ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਜੈ!
ਜੈ ਸ਼੍ਰੀ ਰਾਮ।
ਵਿੱਚ ਅਸੀਂ ਮੰਡਲ ਪੰਜੇਕੇ ਦੀ ਮੀਟਿੰਗ ਜੋ ਬੂਥਾਂ ਦੇ ਲੈਵਲ ਤੇ ਹੋਈ ਹੈ, ਇਹਦੇ ਵਿੱਚ ਸਾਡੇ ਸਾਰੇ ਮੰਡਲ ਪ੍ਰਧਾਨਾਂ ਦਾ, ਜਿਹੜੇ ਮੰਡਲ ਵੱਲੋਂ ਇੰਚਾਰਜ ਲਾਏ ਗਏ ਨੇ, ਉਹਨਾਂ ਵਿੱਚ ਬੜਾ ਉਤਸ਼ਾਹ ਹੈ। ਸਾਡੀ ਡਿਊਟੀ ਲਾਈ ਗਈ ਹੈ ਬਾਰਡਰ ਤੇ ਮੰਡਲ ਪੰਜੇਕੀ ਦੇ, ਜੋ ਅਸੀਂ ਪਿੰਡ ਸਾਨੂੰ ਕਵਰ ਕਰਨ ਲਈ ਦਿੱਤੇ ਗਏ ਨੇ, ਸਾਰੇ ਪਿੰਡਾਂ ਵਿੱਚ ਜਾ ਰਹੇ ਹਾਂ ਤੇ ਬੜਾ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ, ਬੜਾ ਉਤਸ਼ਾਹ ਮਿਲ ਰਿਹਾ ਹੈ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਬਾਰਡਰ ਤੋਂ ਚੰਗੀ ਲੀਡ ਲੈ ਕੇ ਰਾਣਾ ਸੋਢੀ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਇਹ ਤੋਂ ਚੰਗੀ ਲੀਡ ਦੇ ਕੇ ਕਾਮਯਾਬ ਕਰਾਂਗੇ ਤੇ ਬਾਰਡਰ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਸਾਨੂੰ। ਜੈ ਸ਼੍ਰੀ ਰਾਮ।
ਮੰਡਲ ਪੰਜੇਕੀ ਉਤਾੜ ਦੀ ਜੋ ਬੂਥ ਲੈਵਲ ਦੀ ਮੀਟਿੰਗ ਹੋਈ ਹੈ, ਅਸੀਂ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ। ਪ੍ਰਧਾਨ ਮੰਤਰੀ ਦੇ ਕੀਤੇ ਹੋਏ ਕੰਮਾਂ ਨੂੰ ਇੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਕਿ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਈਦਾ ਤਾਂ ਸਾਨੂੰ ਖਾਸ ਕਰਕੇ ਲੇਡੀ ਜੋ ਹੈ ਜਾਂ ਜਿਨ੍ਹਾਂ ਨੂੰ ਦੋ ਦੋ ਹਜ਼ਾਰ ਰੁਪਈਆ ਆ ਰਿਹਾ ਹੈ, ਤਾਂ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਉਹ ਸਾਨੂੰ ਆਪ ਕਹਿੰਦੇ ਕਿ ਸਾਡਾ ਫਲੈਕਸ ਜਿਹੜਾ ਇੱਥੇ ਸਾਡੇ ਘਰ ਦੇ ਨਾਲ ਫੁੱਲ ਲਾਓ, ਝੰਡਾ ਲਾਓ, ਅਸੀਂ ਵੋਟ ਜਿਹੜੀ ਉਹ ਨਰਿੰਦਰ ਮੋਦੀ ਦੇ ਨਾਂ ਤੇ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਪਾਵਾਂਗੇ। ਔਰ ਬਹੁਤ ਹੀ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਹੈਗਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਜਿਹੜਾ ਉਤਸ਼ਾਹ ਜਿਹੜਾ ਜੀ ਇਹ ਵਧੇਗਾ, ਕਿਉਂਕਿ ਜਿਹੜਾ ਪੰਜ ਲੱਖ ਦਾ ਆਯੁਸ਼ਮਾਨ ਕਾਰਡ ਦਾ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਲੋਕਾਂ ਨੂੰ ਬਣਾ ਕੇ ਦਿੱਤਾ ਹੈ, ਜਿਹਦੇ ਵਿੱਚ ਹਰ ਪਿੰਡ ਦੇ ਵਿੱਚ ਘੱਟੋ ਘੱਟ ਦਸ ਤੋਂ ਪੰਦਰਾਂ ਲੋਕ ਹੈ ਜਿਨ੍ਹਾਂ ਨੇ ਕਿਸੇ ਨੇ ਹਾਰਟ ਦਾ ਆਪਰੇਸ਼ਨ ਕਰਾਇਆ ਜੀ, ਕਿਸੇ ਨੇ ਗੋਡੇ ਪਵਾਏ, ਕਿਸੇ ਦਾ ਐਕਸੀਡੈਂਟ ਦੇ ਵਿੱਚ ਮਦਦ ਹੋਈ ਹੈ। ਚਾਹੇ ਪੰਜਾਬ ਗਵਰਨਮੈਂਟ ਨੇ ਉਹਦੇ 'ਚ ਦਿੱਕਤਾਂ ਵੀ ਖੜੀਆਂ ਕੀਤੀਆਂ ਆਯੁਸ਼ਮਾਨ ਕਾਰਡ ਦੇ ਵਿੱਚ, ਪਰ ਫਿਰ ਵੀ ਲੋਕਾਂ ਨੂੰ ਇਹ ਪਤਾ ਹੈ ਕਿ ਸਾਡਾ ਇਹ ਜਿਹੜਾ ਪੰਜ ਲੱਖ ਰੁਪਏ ਦਾ ਕਾਰਡ ਹੈ, ਇਹ ਪ੍ਰਧਾਨ ਮੰਤਰੀ ਜੀ ਨੇ ਬਣਾਇਆ ਹੈ। ਇੱਕ ਘਰ ਦੇ ਵਿੱਚ ਅਸੀਂ ਗਏ ਤੇ ਉਹ ਜਿਹੜਾ ਭਰਾ ਸੀਗਾ, ਉਹ ਕਹਿੰਦਾ ਵੀ ਮੈਂ ਅਗਰ ਮੇਰਾ ਦੋ ਲੱਖ ਰੁਪਏ ਹਾਰਟ ਤੇ ਲੱਗਣਾ ਸੀ ਤੇ ਜੇ ਮੈਂ ਇਹ ਇਹ ਸਾਰੀ ਉਮਰ ਲਾ ਹੀ ਨਹੀਂ ਸਕਦਾ ਸੀ ਦੋ ਲੱਖ ਰੁਪਏ, ਤਾਂ ਮੈਂ ਤਾਂ ਪ੍ਰਧਾਨ ਮੰਤਰੀ ਦਾ ਬਹੁਤ ਧੰਨਵਾਦੀ ਹਾਂ ਕਿ ਜਿਨਨੇ ਮੇਰੇ ਤੇ ਕਰਜ਼ਾ ਨਹੀਂ ਚੜਨ ਦਿੱਤਾ ਤੇ ਅੱਜ ਦੋ ਲੱਖ ਰੁਪਈਆ ਜਿਹੜਾ ਹੈ ਉਹ ਮੇਰੇ ਹਾਰਟ ਦੇ ਆਪਰੇਸ਼ਨ ਤੇ ਲੱਗਿਆ ਤੇ ਮੈਂ ਮੰਨ ਲਓ ਫ੍ਰੀ ਹਾਂ, ਬਿਲਕੁਲ ਟੈਨਸ਼ਨ ਫ੍ਰੀ ਹਾਂ। ਸਾਡੀ ਸਾਰੇ ਸਾਰੇ ਪਰਿਵਾਰ ਦੀ ਜਿਹੜੀ ਵੋਟ ਹੈ। ਇਸੇ ਤਰ੍ਹਾਂ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਹੈਗਾ ਤੇ ਇਹ ਤੋਂ ਭਾਰਤੀ ਜਨਤਾ ਪਾਰਟੀ ਰਾਣਾ ਜੀ ਗੁਰੂ ਸਾਹਿਬ ਦੇ ਵਿੱਚ ਪੂਰੀ ਲੀਡ ਦੇ ਨਾਲ ਜਿੱਤਣਗੇ, ਇਹੀ ਸਾਡੀ ਉਮੀਦ ਹੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਰਾਣਾ ਸੋਢੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਅਬ ਕੀ ਬਾਰ
ਚਾਰ ਸੌ ਪਾਰ।
ਅਬ ਕੀ ਬਾਰ।
ਮੈਂ ਗੁਰਮੀਤ ਸਿੰਘ ਗਿੱਲ ਜੀ, ਮੰਡਲ ਪ੍ਰਧਾਨ ਲੱਖੋਕੇ ਬਹਿਰਾਮ। ਅਸੀਂ ਬੀਜੇਪੀ ਦਾ ਬਹੁਤ ਵਧੀਆ ਅ, ਸਾਥ ਦੇ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਰਾਣਾ ਸਾਹਿਬ ਨੂੰ ਵੱਡੀ ਲੀਡ ਦੇ ਨਾਲ ਜਿਤਾਵਾਂਗੇ ਤੇ ਚੰਗੇ ਭਵਿੱਖ ਲਈ ਅਸੀਂ ਬੀਜੇਪੀ ਸਰਕਾਰ ਲੈ ਕੇ ਆਵਾਂਗੇ। ਸਾਡੇ ਮੰਡਲ ਲੱਖੋਕੇ ਬਹਿਰਾਮ ਦੇ ਜਿਹੜੇ ਅੜਤਾਲੀ ਬੂਥ ਆ ਸਾਡੇ ਕੋਲੇ, ਅੜਤਾਲੀ ਬੂਥਾਂ ਦੇ ਵਿੱਚ ਰਾਣੇ ਸੋਢੀ ਦੇ ਹਰ ਮੰਡਲ ਦੇ ਅ, ਬੂਥ ਬੂਥ ਲੱਗੂਗਾ। ਪਰ ਕੱਟਿਓ ਜੇ।
ਹਲੋ ਹਲੋ।
ਅੜਤਾਲੀ ਬੂਥ ਬੂਥਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਰਾਣਾ ਸੋਢੀ ਦਾ ਬੂਥ ਲੱਗੂਗਾ ਜੀ ਤੇ ਵੱਧ ਚੜ੍ਹ ਕੇ ਅਸੀਂ ਰਾਣਾ ਸੋਢੀ ਨੂੰ ਵੋਟ ਪਵਾਵਾਂਗੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪਹਿਲੇ ਵੀ ਲੋਕਾਂ ਨੇ ਸੁਣਿਆ ਵੀ ਮੋਦੀ ਭਾਈ ਆਏਂਗੇ, ਅੱਛੇ ਦਿਨ ਲਾਏਂਗੇ ਔਰ ਅਸੀਂ ਆਪਣੇ ਜਿੰਨੇ ਵੀ ਅਸੀਂ ਬੂਥਾਂ ਤੇ ਕਾਮਯਾਬ ਡਟ ਕੇ ਹੋਵਾਂਗੇ। ਨਾ ਸਾਨੂੰ ਕਿਸੇ ਦਾ ਦਬਾਅ ਆ, ਕਿਉਂਕਿ सांच को आंच नहीं है। मोदी भाई के साथ चलेंगे और ज- राणा साहब जी जिताएंगे और अपना जो भी भारत का नक्शा कोई और बदल के दिखाएंगे लोगों को। पंजाब पंजाब वाले भाइयों के लिए बहुत बढ़िया अच्छा काम लाएंगे और पहले नंबर ਤੇ सैनी वाला बॉर्डर खुलवाएंगे, काम और बढ़ेगा और मोदी साहब का ਤੇ राणा साहब का ਲੋਕੀ ਜੈ ਜੈਕਾਰ करेंगे। ਜੈ ਜੈ ਸ਼੍ਰੀ- ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਗਰ ਨਰੂਲਾ, ਲੱਖੋਕੇ ਮੰਡਲ ਪ੍ਰਭਾਰੀ। ਅੱਜ ਸਾਡੇ ਲੱਖੋਕੇ ਮੰਡਲ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਅਸੀਂ ਆਦੇ ਬੂਥਾਂ ਦੇ ਦੌਰਾਨ ਦੇ ਵਿੱਚ ਮੀਟਿੰਗ ਕੀਤੀ ਹੈ। ਅਸੀਂ ਆਦੇ ਲੱਖੋਕੇ ਮੰਡਲ ਬਰਾਮ ਦੇ ਵਿੱਚ ਸਾਰੇ ਹੀ ਬੂਥ ਲਾਵਾਂਗੇ ਜੀ ਤੇ ਸਾ- ਵੱਧ ਤੋਂ ਵੱਧ ਰਾਣਾ ਸੋਢੀ ਜੀ ਨੂੰ ਇੱਥੋਂ ਜਿੱਤ ਪ੍ਰਾਪਤ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਾਂ ਨੂੰ ਪਤਾ ਹੀ ਆ, ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ। ਆਪਾਂ ਮੋਦੀ ਸਾਹਿਬ ਦੇ ਹੱਕ ਵਿੱਚ ਖੜੇ ਹਾਂ, ਕਿਉਂਕਿ ਪਹਿਲਾਂ ਮੈਂ ਆਮ ਆਦਮੀ ਪਾਰਟੀ ਕਿਉਂਕਿ ਦੋ ਹਜ਼ਾਰ ਵੀਹ ਦਾ ਉਹਨਾਂ ਨਾਲ ਵਰਕ ਕਰਦਾ ਸੀ, ਬਹੁਤ ਜ਼ੋਰ ਲਾਇਆ ਮਗਰ ਉਹਨਾਂ ਦੇ, ਕਿਉਂਕਿ ਪਾਰਟੀ ਦੇ ਪੱਲੇ ਕੱਖ ਨਹੀਂ ਹੈਗਾ ਇਹਨਾਂ ਦੇ। ਗੱਲਾਂ ਤੋਂ ਸਿਵਾਏ ਜਿਵੇਂ ਭਗਵੰਤ ਮਾਨ ਇੱਕ ਸਿਰਫ ਚੁਟਕਲੇ ਹੀ ਸੁਣਾ ਸਕਦਾ, ਹੋਰ ਉਹਦੇ ਕੋਲ ਦੇਣ ਲੈਣ ਨੂੰ ਕੁਝ ਨਹੀਂ ਹੈਗਾ, ਕਿਉਂਕਿ ਜੋ ਕੁਝ ਮਿਲਣਾ ਉਹ ਆਪਾਂ ਨੂੰ ਸੈਂਟਰ ਸਰਕਾਰ ਤੋਂ ਮਿਲਣਾ ਹੈ। ਸੈਂਟਰ ਸਰਕਾਰ ਜੋ ਦੇ ਸਕਦੀ ਆ, ਪੰਜਾਬ ਸਰਕਾਰ ਨੂੰ ਮਿਲੇਗਾ ਤੇ ਪੰਜਾਬ ਨੇ ਆਪਾਂ ਨੂੰ ਦੇਣਾ। ਜੇ ਇਹਨਾਂ ਨੂੰ ਕੁਝ ਮਿਲਿਆ ਹੀ ਨਾ ਸੈਂਟਰ ਤੋਂ, ਤੇ ਮਿਲੇਗਾ ਆਪਾਂ ਨੂੰ ਕੀ? ਤਗੜੇ ਹੋ ਕੇ, ਕਿਉਂਕਿ ਆਪਾਂ ਵੋਟਾਂ ਪਾ ਕੇ ਰਾਣਾ ਸਾਹਿਬ ਨੂੰ, ਅੜਤਾਲੀ ਬੂਥ ਨੇ, ਅੜਤਾਲੀ ਬੂਥਾਂ ਤੇ ਸਾਡਾ ਕਬਜ਼ਾ ਹੋਵੇਗਾ, ਬਿਲਕੁਲ ਸਾਡਾ ਕਬਜ਼ਾ ਹੋਵੇਗਾ। ਅਸੀਂ ਵੱਧ ਤੋਂ ਵੱਧ ਬੜੀ ਠੋਕ ਕੇ ਵੋਟ ਪਾਵਾਂਗੇ ਤੇ ਰਾਣਾ ਸਾਹਿਬ ਨੂੰ ਜਿਤਾ ਕੇ ਤੇ ਦਿੱਲੀ ਭੇਜਾਂਗੇ।